ਨਰਮ ਮੇਜਰ ਟ੍ਰਿਪ ਪ੍ਰੀਸਾਂਗੇ ਤੇ ਮੈਂ ਅੱਜ ਯੈਸਟਰਡੇ ਆ ਵਾਸ ਗਿਵਨ ਦਾ ਅਵਾਰਡ ਸ਼ੌਰੀ ਚੱਕਰ ਬਾਏ ਦ ਪ੍ਰੈਜ਼ੀਡੈਂਟ ਆਫ ਇੰਡੀਆ ਤੇ ਅਵਾਰਡ ਤੋਂ ਬਾਅਦ ਹੁਣ ਮੈਂ ਪਿੰਡ ਵਾਪਸ ਆਇਆ ਤੇ ਪਿੰਡ ਕਾਫੀ ਪਿੰਡ ਵਾਲਿਆਂ ਨੇ ਬਹੁਤ ਮਾਣ ਵਧਾਇਆ ਐਂਡ ਪਰਿਵਾਰ ਵਾਲਿਆਂ ਨੇ ਸਾਡੇ ਪੂਰੇ ਪਰਿਵਾਰ ਦੇ ਲਈ ਬੜੀ ਮਾਣ ਵਾਲੀ ਗੱਲ ਆ ਕਿ ਸਾਨੂੰ ਗੈਲੈਂਟਰੀ ਅਵਾਰਡ ਜਿਹੜਾ ਮਿਲਿਆ ਕਿ ਹਾਲਾਂਕਿ ਜਿਹੜਾ ਜਿਵੇਂ ਆਪਰੇਸ਼ਨ ਟ੍ਰਿਪ ਚ ਆਪਰੇਸ਼ਨ ਛੋਪੀਆਂ ਜੰਮਨ ਕਸ਼ਮੀਰ ਦੇ ਵਿੱਚ ਇੱਕ ਪਿੰਡ ਦੇ ਵਿੱਚ ਹੋਇਆ ਸੀ ਕਿਤੇ ਹੀ ਇੱਕ ਕੈਲਿਟੀ ਦਾ ਬ੍ਰੋਕ ਕਮਾਂਡਰ ਜਿਹੜਾ ਸੀ ਉਹ ਨਿਊਟ੍ਰਲਾਈਜ਼ ਕੀਤਾ ਤੇ ਉਸ ਤੋਂ ਇਲਾਵਾ ਅਸੀਂ 34 ਆਰ ਆਰ ਯੂਨਿਟ ਸੀ ਸਾਡੀ 34 ਆਰ ਆਰ ਜਾਟ ਤੇ ਅਸੀਂ ਹੋਰ ਵੀ ਆਪਰੇਸ਼ਨ ਜਿਹੜੇ ਆ ਉਹ ਕੀਤੇ ਜਿਦੇ ਵਿੱਚ ਅਸੀਂ ਕੁੱਲ ਕੁਝ ਮਿਲਟੈਂਟਸ ਜਿਹੜੇ ਆ ਉਹ ਅਸੀਂ ਨਿਊਟ੍ਰਲਾਈਜ਼ ਕੀਤੇ ਤੇ ਅਪਰੀਹੈਂਡ ਕੀਤੇ ਤੇ ਉਹਦੇ ਕਰਕੇ ਮੈਨੂੰ ਜਿਹੜਾ ਅਵਾਰਡ ਦਿੱਤਾ ਗਿਆ ਇਸ ਤੋਂ ਪਹਿਲਾਂ ਮੈਂ ਸਟਾਰਟਿੰਗ ਚ ਮੇਰੇ ਅਟੈਚਮੈਂਟ ਟਾਈਮ ਦੇ ਵਿੱਚ ਮੈਂ ਅ ਅਸਾਮ ਚ ਪੋਸਟਡ ਹਾਂ ਅਸਾਮ ਦੇ ਵਿੱਚ ਮੈਨੂੰ ਮੈਂਚਨ ਡਿਸਪੈਚ ਗਲੈਂਟਰੀ ਦੇ ਨਾਲ ਨਵਾਜਿਆ ਗਿਆ ਹੈ ਤੇ ਉੱਥੇ ਮੈਂ ਮੈਂ ਬੈਟਲ ਕੈਜੁਐਲਟੀ ਵੀ ਹੋਇਆ ਵਧੀਆ ਲੱਗ ਰਿਹਾ ਜੀ ਤੇ ਨਾਲੇ ਜ ਆ ਛੋਟਾ ਪਿੰਡ ਜਿਹੜਾ ਇਹਨੇ ਅੱਗੇ ਵੀ ਕਾਫੀ ਫੌਜ ਦੇ ਵਿੱਚ ਲਾ ਲਓ ਜਾਂ ਫਿਰ ਹੋਰ ਵੀ ਕਾਫੀ ਜਗ੍ਹਾ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ ਹੈ ਬਚੜ ਕੇ ਹਿੱਸਾ ਲਿਆ ਹੈ ਤੇ ਬੜੇ ਮਾਣ ਦੀ ਗੱਲ ਆ ਕਿ ਮੈਂ ਪਿੰਡ ਨੂੰ ਵੀ ਰਿਪਰੈਜ਼ੈਂਟ ਜਿਹੜਾ ਉਹ ਕਰ ਪਾਉਣ ਡਿਆ ਤੇ ਬੜੇ ਮੇਰੇ ਲਈ ਪ੍ਰਾਈਡ ਦੀ ਗੱਲ ਆ ਸਾਡੇ ਸਾਰੇ ਪਿੰਡ ਦੇ ਲਈ ਸਾਡੇ ਲਈ ਬਹੁਤ ਮਾਣ ਦੀ ਗੱਲ ਆ ਪ੍ਰੀਤਦੇ ਦੇਖੋ ਇਦਾਂ ਜੀ ਵੀ ਪੜ੍ਹਾਈ ਕਰੀਦੀ ਸੀ ਤੇ ਜਿਹੜਾ ਟੈਸਟ ਨਿਕਲ ਜਿੱਥੇ ਉਧਰ ਚਲ ਜੀਦਾ ਸੀ ਉਦਾਂ ਅਦਰਵਾਇਜ਼ ਮੇਰੇ ਫਾਦਰ ਸਾਹਿਬ ਨੇ ਮੈਨੂੰ ਅਹੀਂ ਸੈਨਿਕ ਸਕੂਲ ਦੀ ਤਿਆਰੀ ਕੀਤੀ ਸੀ ਤੇ ਮੈਂ ਸੈਨਿਕ ਸਕੂਲ ਕਪੂਰਥਲੇ ਦਾ ਪੜਿਆ ਤੇ ਉੱਥੋਂ ਦਾ ਹੀ ਟੈਸਟ ਕੱਢਿਆ ਸੀ ਤੇ ਫਿਰ ਉੱਥੋਂ ਅੱਗੇ ਆਪਣੇ ਆ ਵੀ ਜਦੋਂ ਅਸੀਂ 7-7 ਉੱਥੇ ਰਹਿੰਨੇ ਆ ਤੇ ਪ੍ਰੇਰਿਤ ਬੰਦਾ ਬਈ ਹੋ ਜਾਂਦਾ ਫੋਜੀ ਜੀ ਮੇਰਾ ਨਾਮ ਸਿਰਦੇਵ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਵਾ ਕਿ ਮੇਰੇ ਹਸਬੰਦ ਨੇ ਇੰਨਾ ਵਧੀਆ ਕੰਮ ਕੀਤਾ ਵਾ ਦੇਸ਼ ਪ੍ਰਤੀ ਬਹੁਤ ਵਧੀਆ ਕੰਮ ਕਰਕੇ ਆਨੇ ਉਹਨਾਂ ਦੀ ਡਿਊਟੀ ਸੀ ਬਹੁਤ ਵਧੀਆ ਕੀਤਾ ਨੇ ਮੈਂ ਬਹੁਤ ਖੁਸ਼ ਹਾਂ ਬਹੁਤ ਵਧੀਆ ਲੱਗਾ ਪਿੰਡ ਵਾਲਿਆਂ ਨੇ ਸਾਰਿਆਂ ਨੇ ਇਨਾ ਮਾਨ ਦਿੱਤਾ ਸਾਨੂੰ ਬਹੁਤ ਖੁਸ਼ੀ ਹੋਈ ਆ ਥੈਂਕ ਯੂ ਮੈਂ ਉਤਰਪ ਹਦਾਲ ਸਿੰਘ ਪੱਡਾ ਤੇ ਜਦੋਂ ਹੁਣ ਤੇ ਮੈਨੂੰ ਫਾਟ ਗਿਆ ਉਹਦੇ ਕਰਕੇ ਮੇਰੇ ਥੋੜੇ ਜਿਹਾ ਬੋਲੇ ਆ ਬੋਲੇ ਉਹ ਤੇ ਮੈਂ ਵੈਸੇ ਇੰਜੀਨੀਅਰ ਹਾਂ ਇਹ ਜਦੋਂ ਇਹਨੇ ਐਡਮਿਸ਼ਨ ਲਿਆ ਕੋਚਿੰਗ ਵਾਸਤੇ ਬੜੀ ਖੁਸ਼ੀ ਹੋਈ ਫਿਰ ਉਹਨੂੰ ਟ੍ਰੇਨਿੰਗ ਨੂੰ ਕੰਪਲੀਟ ਕਰਕੇ ਫਿਰ ਬਾਦ ਆਇਆ ਫਿਰ ਖੁਸ਼ੀ ਹੋਈ ਤੇ ਉਸ ਤੋਂ ਬਾਅਦ ਇਹਨੇ ਖਤਰਨਾਕ ਏਰੀਏ ਤੇ ਡਿਊਟੀ ਕੀਤੀ ਹੁੰਦਾ ਹੀ ਆ ਕਿਤੇ ਇਹੋ ਜਿਹਾ ਮਹੋਰ ਇਹੋ ਜਿਹਾ ਸ਼ਾਮੇ ਤੇ ਇਹੋ ਜਿਹਾ ਟਾਈਮ 'ਚ ਜਾ ਕੇ ਤੇ ਇਹ ਇਹੋ ਜਿਹਾ ਕੰਮ ਕਰਕੇ ਆਏ ਤੇ ਹੁਣ ਖੁਸ਼ੀ ਹੋ ਗਈ ਹੁਣ ਬੜੀ ਬੜੀ ਖੁਸ਼ੀ ਹੋਈ ਕਿ ਸੰਮੂਰਤ ਪ੍ਰਧਾਨ ਮੰਤਰੀ ਨੇ ਬੁਲਾ ਲਿਆ ਤੇ ਫੇਰ ਅਹੀਂ ਆਏ ਆ ਤੇ ਸਾਨੂੰ ਤੇ ਸਾਡੇ ਪਿੰਡ ਨੂੰ ਬੜੀ ਖੁਸ਼ੀ ਹੋਈ ਆ ਕਿ ਅਹੀਂ ਕੋ ਲੈ ਕੇ ਆਏ ਆਪਣੇ ਪਿੰਡ ਵਾਸਤੇ ਤੇ ਆਪਣੇ ਪਰਿਵਾਰ ਵਾਸਤੇ ਥੈਂਕ ਯੂ